ਹੜ੍ਹਾਂ ਦੀ ਕੁਦਰਤੀ ਕਰੋਪੀ ਤੋਂ ਬਾਅਦ ਹੁਣ ਸੂਰ ਪਾਲਕਾਂ ਤੇ ਵੀ ਕੁਦਰਤ ਦੀ ਕਰੋਪੀ ਆ ਗਈ ਹੈ, ਜਿੱਥੇ ਕਿ ਸੂਰ ਪਾਲਕਾਂ ਦੇ ਫਾਰਮ ਤੇ ਕੁਝ ਸੂਰਾਂ ਵਿੱਚ ਅਮਰੀਕਨ ਸਵਾਈਨ ਫੀਵਰ ਨਾਂ ਦੀ ਬਿਮਾਰੀ ਨੇ ਹਮਲਾ ਕਰ ਦਿੱਤਾ। ਜਾਣਕਾਰੀ ਅਨੁਸਾਰ ਸੂਰ ਪਾਲਕ ਕਿਸਾਨ ਦਾ ਕਹਿਣਾ ਹੈ ਕਿ ਉਸ ਦੇ ਲਗਭਗ ਤੇਈ ਲੱਖ ਰੁਪਏ ਲਾ ਕੇ ਸੂਰ ਫਾਰਮ ਤਿਆਰ ਕੀਤਾ ਸੀ, ਜਿੱਥੇ ਕਿ ਉਸਦੇ ਸੂਰਾਂ ਨੂੰ ਪਹਿਲਾਂ ਬਿਮਾਰੀ ਪੱਚੀ ਤਰੀਕ ਨੂੰ ਲੱਗੀ ਸੀ, ਜਿਸ ਤੋਂ ਬਾਅਦ ਕਿ ਉਸ ਵੱਲੋਂ ਤੁਰੰਤ ਸਰਕਾਰੀ ਹਸਪਤਾਲ ਨਾਲ ਗੱਲ ਕੀਤੀ ਗਈ ਤੇ ਉਹਨਾਂ ਨੇ ਭਰੋਸਾ ਦਿੱਤਾ, ਜਿਸ ਤੋਂ ਬਾਅਦ ਕਿ ਕੋਈ ਆਇਆ ਤਾਂ ਨਹੀਂ, ਪਰ ਹੌਲੀ ਹੌਲੀ ਕਰਕੇ ਦੋ ਸੌ ਤੋਂ ਵੱਧ ਸੂਰ ਮਰ ਗਏ। ਹੁਣ ਜਦ ਉਸ ਕੋਲ ਛੇ ਸੂਰ ਰਹਿ ਗਏ ਸੀ ਤਾਂ ਪੂਰਾ ਡਿਪਾਰਟਮੈਂਟ ਉਹਨਾਂ ਕੋਲ ਆ ਗਿਆ, ਟੀਮ ਆ ਜਾਂਦੀ ਹੈ ਡਾਕਟਰਾਂ ਦੀ, ਜਿਸ ਤੋਂ ਬਾਅਦ ਕਿ ਉਸਦੇ ਬਚੇ ਹੋਏ ਸੂਰਾਂ ਨੂੰ ਵੀ ਮਾਰ ਕੇ ਜ਼ਮੀਨ ਦੇ ਵਿੱਚ ਦੱਬ ਦਿੱਤਾ ਗਿਆ। ਉਧਰ ਡਾਕਟਰਾਂ ਦਾ ਕਹਿਣਾ ਹੈ ਕਿ ਇਸ ਬਿਮਾਰੀ ਦਾ ਕੋਈ ਇਲਾਜ ਨਹੀਂ ਹੈ, ਜਿਸ ਦੇ ਕਾਰਨ ਹੀ ਇਹਨਾਂ ਸਾਰੇ ਸੂਰਾਂ ਨੂੰ ਮਾਰਨਾ ਪਿਆ। ਉਹਨਾਂ ਕਿਹਾ ਕਿ ਇਹਨਾਂ ਸੂਰਾਂ ਦਾ ਜੋ ਦਾਇਰਾ ਹੈ ਉਹ ਤਿੰਨ ਕਿਲੋਮੀਟਰ ਤੱਕ ਫੈਲ ਸਕਦਾ ਹੈ ਇਸ ਬਿਮਾਰੀ ਦਾ, ਜਿਸ ਕਾਰਨ ਕਿ ਆਲੇ ਦੁਆਲੇ ਤਿੰਨ ਕਿਲੋਮੀਟਰ ਤੱਕ ਜਿੰਨੇ ਵੀ ਸੂਰ ਫਾਰਮ ਹੋਣਗੇ ਉਹਨਾਂ ਨੂੰ ਵੀ ਸੈਨੀਟਾਈਜ਼ ਕੀਤਾ ਜਾਵੇਗਾ ਅਤੇ ਜੇਕਰ ਕੋਈ ਅਜਿਹੀ ਉੱਥੇ ਵੀ ਬਿਮਾਰੀ ਪਾਈ ਜਾਵੇਗੀ ਤਾਂ ਉੱਥੇ ਵੀ ਸੂਰਾਂ ਨੂੰ ਮਾਰ ਕੇ ਦੱਬ ਦਿੱਤਾ ਜਾਵੇਗਾ।
ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਸਾਡਾ ਅਜਨਾਲਾ ਹੈ, ਉੱਦਾਂ ਧਾਰੀਵਾਲ ਫਾਰਮ ਆ, ਧਾਰੀਵਾਲ ਕਲੇਰ ਸਾਡਾ ਪਿੱਗ ਫਾਰਮ ਆ।
ਕੀ ਮਸਲਾ?
ਮਸਲਾ ਇਹੀ ਜੀ, ਅਸੀਂ ਨਾ ਛੇ ਕੁ ਮਹੀਨੇ ਪਿੱਗ ਫਾਰਮ ਸਟਾਰਟ ਕੀਤਾ ਸੀ ਅਤੇ ਫਿਰ ਅਸੀਂ ਫਾਰਮ ਸਟਾਰਟ ਪਿੱਗ ਕਰਕੇ ਨਵੇਂ ਐਨੀਮਲ ਲਿਆਂਦੇ ਸਾਰਾ ਮਤਲਬ, ਅਤੇ ਫਿਰ ਅਸੀਂ ਥੋੜ੍ਹੇ ਜਾਨਵਰ ਪਾਏ। ਫਿਰ ਨਾ ਸਾਡੀ ਨਾ ਛੱਬੀ ਤਰੀਕ ਦੀ ਪ੍ਰੋਬਲਮ ਆਈ ਸਾਡੇ ਫਾਰਮ ਦੇ ਵਿੱਚ। ਫਿਰ ਮੈਂ ਛੱਬੀ ਤਰੀਕ ਨੂੰ ਇੱਦਾਂ ਗਿਆ ਇੱਥੇ ਡਾਕਟਰ ਰਣਜੀਤ ਕੋਲ, ਚਲੋ ਉਹਨਾਂ ਨੇ ਵਧੀਆ ਗਾਈਡ ਕੀਤਾ। ਫਿਰ ਉਹਨਾਂ ਨੇ ਮੈਨੂੰ ਕੋਈ ਹੱਲ ਨਹੀਂ ਇਹਦਾ ਦੱਸਿਆ ਵੀ ਕੀ ਪ੍ਰੋਬਲਮ ਆਂਦੇ ਅਸੀਂ ਹੜ੍ਹਾਂ ਦੇ ਵਿੱਚ ਬਿਜੀ ਹਾਂ ਬਹੁਤ ਜ਼ਿਆਦਾ, ਚਲੋ ਬਿਜੀ ਹੋਣਗੇ ਹੈ ਨਾ। ਅਤੇ ਫਿਰ ਮੈਂ ਗਿਆ ਉਨੱਤੀ ਤਰੀਕ ਕਿ ਤੀਹ ਤਰੀਕ ਨੂੰ ਮੈਂ ਗਿਆ ਵੇਰਕਾ ਪੋਲੀ ਕਲੀਨਿਕ 'ਤੇ। ਵੇਰਕਾ ਪੋਲੀ ਕਲੀਨਿਕ 'ਤੇ ਗਿਆ ਮੈਂ, ਉਹਨਾਂ ਨੇ ਕਿਹਾ ਵੀ ਇਹਦਾ ਕਰਾਓ, ਮਤਲਬ ਸ਼ਨੀਵਾਰ ਵੱਲੋਂ ਬੰਦ ਹੁੰਦੀ ਆਰ ਡੀ ਡੀ ਐਲ ਜਲੰਧਰ ਆ, ਉੱਥੇ ਸਾਰੇ ਟੈਸਟ ਹੁੰਦੇ ਆ, ਅਤੇ ਉਹ ਆਂਦੇ ਸ਼ਨੀ ਐਤਵਾਰ ਬੰਦ ਹੁੰਦੀ ਆ ਅਤੇ ਸੋਮਵਾਰ ਤੁਸੀਂ ਆਇਓ। ਫਿਰ ਮੈਂ ਕਿਹਾ, ਫਿਰ ਮੈਂ ਵੀ ਚਲੋ ਟੈਸਟ ਕਰਾ ਕੇ ਆਪਣਾ ਜੋ ਹੁੰਦਾ ਉਹਦਾ ਕਿਡਨੀ ਕੁਡਨੀ ਵਗੈਰਾ ਦਾ, ਉਹ ਮੈਂ ਸੈਂਪਲ ਰੱਖ ਲਏ ਕੋਲ ਅਤੇ ਘਰ ਆਣ ਕੇ ਫਰਿੱਜ 'ਚ ਲਾ ਤੇ। ਫਿਰ ਕਹਿੰਦੇ ਵੀ ਮਤਲਬ ਫਿਰ ਮੈਨੂੰ ਪਰਵਿੰਦਰ ਕੌਰ ਮੈਡਮ ਦਾ ਫੋਨ ਆਇਆ, ਕਹਿੰਦੇ ਵੀ ਆਪਣਾ ਵੀ ਤੁਸੀਂ ਸ਼ਨੀ ਐਤਵਾਰ ਨਹੀਂ ਬੰਦ ਹੁੰਦੀ, ਤੁਸੀਂ ਅੱਜ ਹੀ ਜਾਓ। ਉਹ ਦਿਨ ਐਤਵਾਰ ਸੀ। ਐਤਵਾਰ ਮੈਂ ਗਿਆ, ਫਿਰ ਆਰ ਡੀ ਡੀ ਐਲ ਲੈ ਕੇ ਮਤਲਬ ਸੈਂਪਲ ਅਤੇ ਮੈਂ ਦੇ ਆਇਆ ਉਹਨਾਂ ਨੂੰ। ਫਿਰ ਆਂਦੇ ਤਿੰਨ ਦਿਨ ਤੱਕ, ਤਿੰਨ ਚਾਰ ਦਿਨ ਲੱਗ ਜਾਂਦੇ, ਭੋਪਾਲ ਰਿਪੋਰਟ ਜਾਂਦੀ ਹੈ ਇਹਦੀ। ਫਿਰ ਤਿੰਨ ਦਿਨ ਬਾਅਦ ਮੈਂ ਉਹਨਾਂ ਨੂੰ ਫੋਨ ਕਾਲ ਕੀਤੀ ਅਤੇ ਕਹਿੰਦੇ ਵੀ ਹਜੇ ਰਿਪੋਰਟ ਵਗੈਰਾ ਹਜੇ ਇੱਥੋਂ ਗਈ ਨਹੀਂ ਹੈਗੀ, ਇੱਥੇ ਕੋਈ ਮਕਸਦ ਸਾਡਾ ਚੱਕਰ ਪਾਣੀ ਦਾ ਪੈ ਗਿਆ, ਪਤਾ ਨਹੀਂ ਕਿੱਦਾਂ ਕੁਛ ਗੱਲ ਕੀਤੀ, ਰਿਪੋਰਟ ਹਜੇ ਇੱਥੋਂ ਤੁਰੀ ਨਹੀਂ ਹੈਗੀ। ਅਤੇ ਫਿਰ ਅਸੀਂ ਸਾਡੇ ਜਾਨਵਰ ਉਦੋਂ ਮਤਲਬ ਜਦੋਂ ਮੈਂ ਪੋਲੀਕਲੀਨਿਕ ਗਿਆ ਉਦੋਂ ਸਾਡੇ ਤੀਹ ਜਾਨਵਰ ਮਰ ਚੁੱਕੇ ਸੀ, ਫਿਰ ਸਾਡੇ ਸੱਠ ਹੋ ਗਏ। ਇੱਦਾਂ ਮਤਲਬ ਕਰਦਿਆਂ ਕਰਦਿਆਂ ਇੱਕ ਦੋ ਸੌ ਤਿੰਨ ਜਾਨਵਰ ਮਰ ਗਏ ਸਾਡੇ, ਮਤਲਬ ਇੱਥੇ ਲਗਭਗ ਕੋਈ ਗਿਣੇ ਨਹੀਂ ਜਾਂਦੇ ਫਾਰਮ ਦੇ ਵਿੱਚ, ਅਤੇ ਇੰਨੇ ਜਾਨਵਰ ਮਰ ਗਏ। ਫਿਰ ਅੱਜ ਦਸ ਤਰੀਕ ਨੂੰ ਇਹ ਸਾਰੀ ਟੀਮ ਆਈ ਸਾਡੇ ਕੋਲ, ਉਦੋਂ ਸਾਡੇ ਕੋਲ ਛੇ ਜਾਨਵਰ ਰਹਿ ਗਏ। ਮੈਂ ਫਿਰ ਵੀ ਫੋਨ ਕਰਦਾ ਰਿਹਾ ਵੀ ਮੇਰੇ ਜਾਨਵਰ ਇੰਨੇ ਰਹਿ ਗਏ, ਇੰਨੇ ਰਹਿ ਗਏ, ਇੰਨੇ ਰਹਿ ਗਏ ਅਤੇ ਮੇਰਾ ਹੱਲ ਕੀਤਾ ਜਾਵੇ ਕੋਈ। ਅੱਜ ਛੇ ਰਹਿ ਗਏ ਆ ਅਤੇ ਅੱਜ ਸਾਰੇ ਛੇ ਸੱਤ ਰਹਿ ਗਏ ਅਤੇ ਅੱਜ ਸਾਰੀ ਟੀਮ ਆ ਗਈ ਕਿੱਲ ਕਰਨ ਲਈ। ਫਿਰ ਅਸੀਂ ਜੀ ਸਾਡਾ ਨੁਕਸਾਨ ਇੰਨਾ ਵੱਡਾ ਹੋ ਗਿਆ, ਤੇਈ ਚੌਵੀ ਲੱਖ ਰੁਪਈਏ ਦਾ ਸਾਡਾ ਨੁਕਸਾਨ ਹੋ ਗਿਆ। ਅਸੀਂ ਛੇ ਕਿੱਲ ਕਰਾਈਏ, ਸਾਡਾ ਪੁਰਾਣਾ ਮੁਆਵਜ਼ਾ ਕੋਈ ਦਿੱਤਾ ਜਾਵੇ। ਅਸੀਂ ਕਿੱਥੇ ਮਤਲਬ ਇੰਨੀ ਮਿਹਨਤ ਕੀਤੀ ਆ, ਸਾਰਾ ਕੁਝ ਕੀਤਾ ਆ, ਸਾਡੀ ਕਿਸੇ ਡਾਕਟਰ ਨੇ ਕਿਸੇ ਨੇ ਸੁਣਵਾਈ ਨਹੀਂ ਕੀਤੀ। ਐਂਡ ਹੋ ਗਿਆ ਜਦੋਂ, ਉਦੋਂ ਸਾਰੇ ਹੀ ਆ ਗਏ ਕੋਲ, ਸਾਰੇ ਟੀਮ ਆ ਗਈ, ਸਾਰੇ ਮਤਲਬ ਜਿੰਨੇ ਡਾਕਟਰ ਏਰੀਏ ਦੇ ਸਾਰੇ ਆ ਗਏ, ਪੁਲਿਸ ਆਈ ਵੀ ਕਿੱਲ ਕਰਨੇ, ਕਿੱਲ ਨਹੀਂ ਕਰਨ ਦਿੰਦੇ, ਕਿੱਲ ਕਿੱਦਾਂ ਕਰਨ ਦਈਏ। ਬਾਈ ਲੱਖ ਰੁਪਈਏ ਦਾ ਨੁਕਸਾਨ ਆ ਅਤੇ ਕਿੱਦਾਂ ਬੰਦਾ ਇਹ ਛੇ ਹਜ਼ਾਰ ਰੁਪਈਏ ਦਾ ਇੱਕ, ਤਿੰਨ ਹਜ਼ਾਰ ਰੁਪਈਏ ਦਾ ਪਿਗਲੇਟ ਆਪਾਂ ਕਿੱਦਾਂ ਦੇ ਦਈਏ ਇੱਕ ਕਿੱਲ ਕਰਕੇ। ਇਹੀ ਸਾਡੀ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਕੋਈ ਹੱਲ ਕਰਾਇਆ ਜਾਏ। ਮਿਹਨਤ ਕੀਤੀ ਆ ਅਤੇ
ਕਿਹਨੂੰ ਦੋਸ਼ੀ ਸਮਝਦੇ ਜੇ?
ਅਸੀਂ ਦੋਸ਼ੀ ਹੁਣ ਆਪਾਂ ਪ੍ਰਸ਼ਾਸਨ ਨੂੰ ਕਹਿ ਸਕਦੇ ਹਾਂ ਦੋਸ਼ੀ ਵੀ ਜਿਵੇਂ ਸਾਡਾ ਹੱਲ ਹੀ ਨਹੀਂ ਹੋਇਆ, ਰਿਪੋਰਟ ਬਹੁਤ ਦਿਨਾਂ ਬਾਅਦ ਆਈ, ਰਿਪੋਰਟ ਦਾ ਹੱਲ ਹੋਣਾ ਚਾਹੀਦਾ।
ਪ੍ਰਸ਼ਾਸਨ ਦੋਸ਼ੀ ਹੈ?
ਜਦੋਂ ਬਿਮਾਰੀ ਤੁਰ ਪਈ ਆ, ਰਿਪੋਰਟ ਬਹੁਤ ਜਲਦ ਤੋਂ ਜਲਦ ਆਉਣੀ ਚਾਹੀਦੀ ਆ ਵੀ ਅਗਲੇ ਦੇ ਪ੍ਰੋਬਲਮ ਹੈ, ਇੱਥੋਂ ਦੇ ਡਾਕਟਰਾਂ ਨੂੰ ਅਲਰਟ ਕਰਨਾ ਚਾਹੀਦਾ ਵੀ ਇੱਥੇ ਆਓ, ਇਹਦਾ ਵੇਖੋ ਕੀ ਮਕਸਦ ਆ, ਕੀ ਟੀਕੇ ਇੰਜੈਕਸ਼ਨ ਜੋ ਵੀ, ਚਲੋ ਇੰਜੈਕਸ਼ਨਾਂ ਦੇ ਬਣੇ ਨਹੀਂ ਆ A F C A S F ਦੇ, ਪਰ ਇੱਥੇ ਆਉਣਾ ਚਾਹੀਦਾ ਆ। ਮੇਰੀ ਸਹਾਇਤਾ ਕੋਈ ਡਾਕਟਰ ਨਹੀਂ ਆਇਆ, ਸਾਰੇ ਡਾਕਟਰ ਅੱਜ ਆਏ ਜੇ, ਪਹਿਲਾਂ ਕੋਈ ਡਾਕਟਰ ਇੱਥੇ ਵੜਿਆ ਨਹੀਂ ਆ, ਕਿਸੇ ਨੇ ਹੈਲਪ ਨਹੀਂ ਕੀਤੀ ਆਣ ਕੇ, ਕੁਛ ਵੀ ਨਹੀਂ। ਅਤੇ ਬਸ ਇੱਕੋ ਗੱਲ, ਹੜ੍ਹ ਪੀੜਤਾਂ ਲਈ, ਹੜ੍ਹ ਪੀੜਤਾਂ ਲਈ ਸਾਡਾ ਵੀ ਬਹੁਤ ਨੁਕਸਾਨ ਹੋ ਗਿਆ ਆ ਅਤੇ ਸਾਡੀ ਵੀ ਥੋੜ੍ਹੀ ਇਹਨਾਂ ਨਾਲ ਨਾਲ ਹੜ੍ਹ ਪੀੜਤਾਂ ਦੇ ਨਾਲ ਨਾਲ ਸਾਡੀ ਵੀ ਸਹਾਇਤਾ ਕਰਨੀ ਚਾਹੀਦੀ ਸੀ। ਬਸ ਇਹੀ ਸਾਡੀ ਬੇਨਤੀ ਜੇ। ਪ੍ਰਵਾਨ ਮੰਗ ਇਹੀ ਵੀ ਤੇਈ ਤੇਈ ਚੌਵੀ ਲੱਖ ਦਾ ਦੋ ਸੌ ਦਸ ਐਨੀਮਲ ਸਾਡੇ ਮਰ ਗਏ ਆ ਅਤੇ ਸਾਡਾ ਇਹ ਹੱਲ ਕੀਤਾ ਜਾਵੇ ਅਤੇ ਸਾਨੂੰ ਮੁਆਵਜ਼ਾ ਸਰਕਾਰ ਵੱਲੋਂ ਦਿੱਤਾ ਜਾਵੇ ਜੋ ਵੀ ਆ।
ਹੁਣ ਕੀ ਮੰਗ ਹੈ ਤੁਹਾਡੀ? ਅੱਛਾ ਜੀ।
ਹਾਂਜੀ,
ਤੇ ਜੇ ਨਹੀਂ ਹੱਲ ਹੁੰਦਾ ਤੇ ਤਾਂ ਕੀ ਕਰੋਗੇ ਅੱਗੇ, ਕੀ ਸਟੈਪ ਹੋਊਗਾ ਤੁਹਾਡਾ?
ਬਸ ਇਹੀ ਜੇ ਹੁਣ ਤਾਂ ਇਹਨਾਂ ਦੀ ਆ, ਫਿਰ ਪ੍ਰਸ਼ਾਸਨ ਕੀ ਕਰਦਾ ਜੇ, ਇਹਨਾਂ 'ਤੇ ਚਾਹੀਦਾ ਆ ਵੀ ਇੱਦਾਂ ਕਿਸੇ ਦਾ ਸਾਥ ਦੇਣਾ ਚਾਹੀਦਾ ਆ।
ਫਸਲਾਂ ਤੋਂ ਕਹਿੰਦੇ ਹਟ ਕੇ ਲੱਗੋ, ਜੇ ਲੱਗੇ ਆ ਤੇ ਕੋਈ ਪ੍ਰਸ਼ਾਸਨ ਸਾਥ ਨਹੀਂ ਦਿੰਦਾ।
ਸਹੀ ਗੱਲ ਜੀ। ਹਾਂ, ਮੇਰੇ ਆਪ ਸੱਤ ਬੈਂਡ ਆਏ ਆਈਲੈਟਸ ਦੇ ਵਿੱਚੋਂ। ਮੈਂ ਆਪ ਸੋਚਿਆ ਵੀ ਚਲੋ ਪਿੱਗ ਫਾਰਮ ਕਰਦੇ ਹਾਂ, ਬਾਹਰ ਕਿਉਂ ਜਾਣਾ, ਚਲੋ ਇੱਥੇ ਮਿਹਨਤ ਕਰਦੇ ਹਾਂ ਆਪਣੀ। ਪਰ ਇੱਥੇ ਕੋਈ ਸੁਣਵਾਈ ਨਹੀਂ ਜੇ, ਕੋਈ ਡਾਕਟਰ ਨਹੀਂ ਜੇ ਸੁਣਦਾ, ਕੋਈ ਟੀਮ ਨਹੀਂ ਜੇ ਸੁਣਦੀ, ਆਣ ਕੇ ਬਸ ਤਰਲੇ ਕੱਢਣੇ ਜੇ, ਟੀਕਾ ਦੱਸ ਦਿਓ, ਉਹ ਕਰ ਦਿਓ, ਉਹ ਕਰ ਦਿਓ। ਇੱਥੋਂ ਤੱਕ ਕਿ ਡਾਕਟਰ ਕਹਿੰਦੇ ਆ ਵੀ ਸਾਨੂੰ ਸੂਰਾਂ ਬਾਰੇ ਸਮਝ ਹੀ ਨਹੀਂ ਆ। ਵੈਟਰਨਰੀ ਦੇ ਡਾਕਟਰ ਹੋਣ, ਸੱਤਰ ਅੱਸੀ ਹਜ਼ਾਰ ਤਨਖਾਹਾਂ ਲੈਂਦੇ ਆ, ਸੂਰਾਂ ਦੀ ਸਮਝ ਕਿਹਨੂੰ ਹੋਊਗੀ ਫਿਰ? ਸੋ ਹਲਵਾਈਆਂ ਨੂੰ ਤਾਂ ਸਮਝ ਨਹੀਂ ਹੋਣੀ, ਸਮਝ ਡਾਕਟਰਾਂ ਨੂੰ ਹੀ ਹੋਣੀ ਡਾਕਟਰ ਸੂਰਾਂ ਦੇ ਬਾਰੇ। ਵੀ ਜਾਂ ਮੈਂ ਕਿਸੇ ਰੈਸਟੋਰੈਂਟ 'ਤੇ ਪੁੱਛ ਲਾਂ ਜਾ ਕੇ, ਮੈਨੂੰ ਸੂਰਾਂ ਦਾ ਦੱਸੋ, ਡਾਕਟਰ ਕਹਿੰਦੇ ਵੀ ਸਾਨੂੰ ਸਮਝ ਹੀ ਨਹੀਂ ਜੇ ਸੂਰਾਂ ਬਾਰੇ।
ਫਾਰਮ ਦੇ ਵਿੱਚ ਪਾਓਗੇ ਫਿਰ ਸੂਰ ਕੀ ਜਾਂ ਕਿਸ ਤਰ੍ਹਾਂ?
ਕਿੱਥੇ ਇੰਨਾ ਨੁਕਸਾਨ ਸਾਡਾ ਹੋ ਗਿਆ ਜੇ, ਜੇ ਪਹਿਲਾਂ ਕੋਈ ਹੱਲ ਹੋਊਗਾ, ਅਵਲ ਤਾਂ ਹੋਣਾ ਨਹੀਂ। ਹੁਣ ਫਾਰਮ ਵੀ ਸਾਡੇ ਕਹਿੰਦੇ ਛੇ ਮਹੀਨੇ ਤੁਹਾਡਾ ਫਾਰਮ ਬੰਦ ਰਹਿਣਾ ਹੈ ਜੀ। ਅਸੀਂ ਰਾਖੀ ਇੱਕ ਦਿਨ ਬੰਦਾ ਕਿਤਨਾ ਰਾਖੀ, ਛੇ ਮਹੀਨੇ ਹੀ ਮੁਫਤ ਦੀ ਰਾਖੀ ਕਿੱਦਾਂ ਰੱਖ ਸਕਦੇ? ਇੰਨਾ ਤਗੜਾ ਪ੍ਰੋਜੈਕਟ ਤੋਰ ਕੇ ਬਾਈ ਤੇਈ ਲੱਖ ਰੁਪਈਆ ਸਾਰਾ ਸ਼ੈੱਡ 'ਤੇ ਲਾ ਕੇ, ਬਾਰਾਂ ਤੇਰਾਂ ਉਹ ਲਾਇਆ, ਜਾਨਵਰ ਪਾਏ, ਅਤੇ ਅਸੀਂ ਕਿੱਦਾਂ ਮਤਲਬ ਛੇ ਮਹੀਨੇ ਫਾਰਮ ਹੀ ਬੰਦ ਕਰ ਦਈਏ ਫਿਰ? ਜਾਂ ਉਹ ਜੇ ਸਾਰਾ ਲਹੂ ਲੁਹਾਨ ਸ਼ੈੱਡ ਖਿਲ ਰਿਹਾ ਫਿਰ ਜੀ ਤੁਹਾਡਾ ਸੈਨੀਟਾਈਜ਼ ਕਰਕੇ ਜਾਣਾ ਹੈ। ਅੰਦਰ ਵੇਖ ਸਕਦੇ ਸਾਰਾ ਲਹੂ ਲਹੂ ਜੇ, ਕੋਈ ਸਫਾਈ, ਬਸ ਇੱਕ ਫੋਰਮੈਲਿਟੀ ਸਾਰੀ ਪੂਰੀ ਹੋਈ ਬਸ।
ਇਹ ਡਾਕਟਰ ਜ਼ਿੰਮੇਵਾਰ ਸਾਰੇ ਨੇ?
ਹਾਂਜੀ, ਕਹਿ ਸਕਦੇ ਡਾਕਟਰ ਵੀ, ਅਤੇ ਬਾਕੀ ਚਲੋ ਠੀਕ ਹੈ, ਇਹਨਾਂ ਦਾ ਕਰਨਾ ਚਾਹੀਦਾ ਹੱਲ ਸਾਡਾ ਅਤੇ ਵਧੀਆ।
ਬਿਮਾਰੀ ਹੈ ਕੀ, ਪਤਾ ਨਹੀਂ ਲੱਗਾ?
ਨਹੀਂ, ਬਿਮਾਰੀ ਤਾਂ ਪਹਿਲਾਂ ਤਾਂ ਚਲੋ ਪਤਾ ਨਹੀਂ ਸੀ, ਫਿਰ ਇਹਨਾਂ ਦੇ ਡਾਕਟਰਾਂ ਦੇ ਮਿੰਨਤ ਤਰਲੇ ਕੀਤੇ, ਰਿਕੁਐਸਟ ਕੀਤੀ, ਇਹਨਾਂ ਨੇ ਚਲੋ ਕੀਤਾ ਹੈ, ਭੋਪਾਲ ਰਿਪੋਰਟ ਘੱਲੀ। ਹੁਣ ਬਿ ਬਿਮਾਰੀ ਸਾਨੂੰ ਕੱਲ੍ਹ ਰਾਤੀ ਪਤਾ ਲੱਗੀ ਵੀ ਏ ਐਸ ਐਫ ਵਾਇਰਸ ਆਇਆ ਕੋਈ, ਇੱਦਾਂ ਦਾ ਕੁਛ ਆਇਆ ਹੈ।
ਅੱਛਾ।
ਅਤੇ ਅਸੀਂ ਚਲੋ ਆਖਿਆ ਵੀ ਸਾਨੂੰ ਚਲੋ ਜੋ ਪੁਰਾਣੇ ਮਰੇ ਉਹਨਾਂ ਦਾ ਵੀ ਕੋਈ ਮੁਆਵਜ਼ਾ ਦਿੱਤਾ ਜਾਵੇ। ਚਲੋ ਇਹਨਾਂ ਆਂਦੇ ਵੀ ਨਹੀਂ, ਜੋ ਸਾਨੂੰ ਛੇ ਬੱਚੇ ਤੁਹਾਡੇ ਰਹਿ ਗਏ ਫਾਰਮ ਦੇ ਵਿੱਚ, ਛੇਆਂ ਦਾ ਹੀ ਮਿਲਣਾ ਹੈ।
ਇੱਦਾਂ ਦਾ ਕੋਈ ਇਲਾਜ ਨਹੀਂ ਹੈਗਾ ਇਸ ਬਿਮਾਰੀ?
ਨਹੀਂ, ਇਲਾਜ ਨਹੀਂ ਜੇ ਇਹਦਾ ਆਂਦੇ ਹੈਗਾ, ਕੋਈ ਇੰਜੈਕਸ਼ਨ ਵੀ ਨਹੀਂ ਜੇ ਬਣਿਆ ਅਜੇ ਤੱਕ।
ਤੁਹਾਨੂੰ ਪਹਿਲਾਂ ਨਹੀਂ ਗਾਈਡ ਕੀਤਾ ਗਿਆ ਕੋਈ ਇਹੋ ਜਿਹੀ ਬਿਮਾਰੀਆਂ ਹੁੰਦੀਆਂ?
ਪਹਿਲਾਂ ਗਾਈਡ ਕੀਤਾ, ਆਂਦੀਆਂ ਆਂਦੇ ਏ ਐਸ ਐਫ ਆਂਦੀ ਆ, ਪਰ ਬਹੁਤ ਬਾਇਓ ਸਿਕਿਉਰਿਟੀ ਰੱਖੋ, ਬਹੁਤ ਜ਼ਿਆਦਾ ਰੱਖੀ ਆ। ਅਤੇ ਇਹ ਤਾਂ ਚਲੋ ਕੁਦਰਤ ਦੇ ਰੱਬ ਦੇ ਰੰਗ ਜੇ, ਅਤੇ ਬਾਕੀ ਇਹਨਾਂ ਦਾ ਫਰਜ਼ ਆ ਵੀ ਸਾਡੇ ਨਾਲ ਸਾਥ ਦਿਓ, ਅਤੇ ਸਾਥ ਦਿੰਦੇ ਨਹੀਂ ਆ। ਬਸ ਛੇ ਰਹਿ ਗਏ ਆ, ਛੇਆਂ ਦੇ ਹੀ ਪੈਸੇ ਮਿਲਣੇ। ਦੱਸੋ ਜੀ, ਅਸੀਂ ਛੇ ਬੱਚਿਆਂ ਐਡਾ ਫਾਰਮ ਪਾ ਕੇ ਛੇਆਂ ਬੱਚਿਆਂ ਦਾ ਕੀ ਲਵਾਂਗੇ? ਸਾਨੂੰ ਤਾਂ ਆਪ ਦੁੱਖ ਹੋਇਆ, ਸਾਡੇ ਸੂਰ ਕਿੱਲੇ ਹੋਏ। ਚਲੋ ਬਿਮਾਰੀ ਕਰਨੇ ਚਾਹੀਦੇ ਸੀ, ਕਿੱਲ ਹੋਏ, ਪਰ ਜਿਹੜੇ ਦੋ ਇੱਕ ਸੌ ਨੱਬੇ ਦੋ ਸੌ ਤਿੰਨ ਜਾਨਵਰ ਜਿਹੜੇ ਹੋਏ ਆ ਬਿਮਾਰ, ਉਹ ਉਹਦਾ ਕਿੱਥੇ ਆ? ਕਿਹੜੀ ਟੀਮ ਆਈ ਸਾਡੇ ਨਾਲ ਵੀ ਹੈਲਪ ਕਰਾਉਣ ਜਾਂ ਤੇਰੇ ਇੰਜੈਕਸ਼ਨ ਲਵਾਈਏ ਤੇਰੇ ਨਾਲ? ਕੁਛ ਨਹੀਂ ਆਇਆ। ਹੁਣ ਸਾਰੇ ਆਏ ਆ, ਜਦੋਂ ਮਗਰੋਂ ਪੂਰਾ ਧੱਕਾ ਜ਼ੋਰ ਵੱਜਾ ਵੀ ਐਸ ਐਫ ਵਾਇਰਸ ਚਾਹੀਏ, ਉਦੋਂ ਸਾਰੇ ਆਏ ਆ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜੀ ਬਿਮਾਰੀ ਫੈਲੀ ਤੇ ਕੀ ਇਹਦੇ ਸੁਝਾਅ ਪਾਣ?
ਜੀ, ਮੇਰਾ ਨਾਮ ਡਾਕਟਰ ਰਵਿੰਦਰ ਸਿੰਘ ਕੰਗ ਹੈ ਜੀ, ਮੈਂ ਅਸਿਸਟੈਂਟ ਡਾਇਰੈਕਟਰ ਹਾਂ। ਤੇ ਇਹ ਜਿਹੜੀ ਬਿਮਾਰੀ ਸੂਰਾਂ ਦੇ ਵਿੱਚ ਫੈਲੀ ਹੈ, ਇਹਦਾ ਨਾਮ ਅਫਰੀਕਨ ਸਵਾਈਨ ਫੀਵਰ ਹੈ। ਇਹ ਸੂਰਾਂ ਦੀ ਇੱਕ ਵਾਇਰਲ ਬਿਮਾਰੀ ਹੈ ਜਿਸ ਦਾ ਕੋਈ ਇਲਾਜ ਨਹੀਂ ਹੈ, ਪਰ ਇਹ ਇਨਸਾਨਾਂ ਨੂੰ ਨਹੀਂ ਹੁੰਦੀ, ਇਹ ਸੂਰਾਂ ਨੂੰ ਇਫੈਕਟ ਕਰਦੀ ਹੈ ਤੇ ਇਹ ਇਸ ਇਲਾਕੇ ਦੇ ਵਿੱਚ ਬਿਮਾਰੀ ਰਿਪੋਰਟ ਹੋਈ ਹੈ।
ਕਿੰਨੇ ਸੂਰ ਹੈ, ਕਿਹੜਾ ਫਾਰਮ ਹੈ ਤੇ ਕੀ ਕੀਤੀ ਜਾ ਰਹੀ ਸਾਹਮਣੇ?
ਇਹ ਧਾਲੀਵਾਲ ਧਾਲੀਵਾਲ ਕਲੇਰ ਪਿੰਡ ਆ ਜਿਹੜਾ, ਉੱਥੇ ਇਹ ਰਿਪੋਰਟ ਹੋਈ ਹੈ। ਉਸਦੇ ਛੇ ਸੂਰ ਨੇ ਉਸ ਫਾਰਮ ਵਿੱਚ। ਇਹਦੀ ਸਾਵਧਾਨੀ ਇਹ ਹੈ ਕਿ ਇਹ ਕਿਉਂਕਿ ਇਹ ਬਿਮਾਰੀ ਅੱਗੇ ਨਾ ਸੂਰਾਂ ਦੇ ਵਿੱਚ ਫੈਲ ਜਾਵੇ, ਉਸ ਇਲਾਕੇ ਦੇ ਵਿੱਚ ਜਿਹੜਾ ਸੂਰ ਅ, ਜਿਨ੍ਹਾਂ ਨੂੰ ਬਿਮਾਰੀ ਹੋਈ ਹੈ, ਉਹਨਾਂ ਨੂੰ ਉਸੇ ਫਾਰਮ ਦੇ ਵਿੱਚ ਮਾਰ ਕੇ ਦਫਨਾਇਆ ਜਾਂਦਾ ਤੇ ਜਿਹੜਾ ਫਾਰਮ ਹੈ ਉਹਨੂੰ ਸੈਨੀਟਾਈਜ਼ ਕੀਤਾ ਜਾਂਦਾ ਤੇ ਉਹਨੂੰ ਸੀਲ ਕੀਤਾ ਜਾਂਦਾ ਤੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਹੈ ਜਿਹੜੀ ਉਹ ਅ, ਸੂਰਾਂ ਦੀ ਜਿਹੜਾ ਸੇਲ ਪਰਚੇਜ ਬੰਦ ਕੀਤੀ ਜਾਂਦੀ ਹੈ, ਸਰਵੇਲਾਂਸ ਕੀਤਾ ਜਾਂਦਾ ਤਾਂ ਕਿ ਬਿਮਾਰੀ ਅੱਗੇ ਸੂਰਾਂ ਨੂੰ ਨਾ ਫੈਲ ਜਾਏ।
ਇਸ ਏਰੀਏ ਦੇ ਵਿੱਚ ਕੀ ਸਾਵਧਾਨੀਆਂ ਵਰਤੀਆਂ ਜਾ ਰਹੀਆਂ ਤੇ ਕੀ?
ਇਸ ਏਰੀਏ ਦੇ ਵਿੱਚ ਜੀ ਨੋਟੀਫਿਕੇਸ਼ਨ ਹੋ ਚੁੱਕੀ ਹੈ। ਇਸ ਏਰੀਏ ਦੇ ਵਿੱਚ ਜਿਹੜੇ ਉਸ ਸੂਰ ਨੇ ਉਹਨਾਂ ਨੂੰ ਮਾਰ ਕੇ ਦਫਨਾਇਆ ਜਾ ਰਿਹਾ ਇਸ ਵੇਲੇ ਤੇ ਫਾਰਮ ਨੂੰ ਸੈਨੀਟਾਈਜ਼ ਕੀਤਾ ਜਾਏਗਾ ਅੱਜ ਤੇ ਇੱਥੋਂ ਜਿਹੜੀ ਸੇਲ ਪਰਚੇਜ ਹੈ ਸਰਵੇਲਾਂਸ ਕੀਤਾ ਜਾਏਗਾ ਸਾਡੀਆਂ ਟੀਮਾਂ ਵੱਲੋਂ ਕਿ ਹੋਰ ਤੇ ਨਹੀਂ ਨਿਸ਼ਾਨੀਆਂ, ਤੇ ਉਹਨਾਂ ਦੇ ਸੈਂਪਲ ਨੇ ਜਿਹੜੇ ਉਹ ਵੀ ਟੈਸਟ ਵਾਸਤੇ ਭੇਜੇ ਜਾਣਗੇ ਤੇ ਅ, ਸੂਰਾਂ ਦੀ ਜਿਹੜੀ ਸ- ਇੱਥੋਂ ਸੇਲ ਪਰਚੇਜ ਆ ਉਹ ਬੈਨ ਕੀਤੀ ਗਈ ਹੈ।
ਕੁਝ ਲੋਕ ਮੀਟ ਵੀ ਖਾਂਦੇ ਆ, ਉਹਨਾਂ ਤੇ ਕੋਈ ਅਸਰ ਨਹੀਂ ਹੋਏਗਾ ਮਨੁੱਖੀ ਜੀਵਨ ਤੇ?
ਦੇਖੋ, ਇਹ ਜਿਹੜੀ ਬਿਮਾਰੀ ਹੈ, ਕਿਉਂਕਿ ਅ, ਇਹ ਇਨਸਾਨਾਂ ਦੀ ਨਹੀਂ ਹੈ, ਇਹ ਇਕੱਲੇ ਸੂਰਾਂ ਦੀ ਬਿਮਾਰੀ ਹੈ, ਇਸ ਕਰਕੇ ਇਹਦੇ ਕੋਈ ਘਬਰਾਉਣ ਦੀ ਲੋੜ ਨਹੀਂ ਹੈ। ਦੂਸਰਾ ਜਿਹੜਾ ਇਸ ਏਰੀਏ ਦੇ ਵਿੱਚ ਸੂਰ ਇਨਫੈਕਟਡ ਨੇ, ਉਹਨਾਂ ਨੂੰ ਅ, ਮਾਰ ਕੇ ਦਫਨਾ ਦਿੱਤਾ ਗਿਆ, ਇਸ ਕਰਕੇ ਉਹਨਾਂ ਦਾ ਇੱਥੋਂ ਮੀਟ ਹੈ ਜਿਹੜਾ ਅੱਗੇ ਇੱਧਰ ਉੱਧਰ ਨਹੀਂ ਵਿਕੇਗਾ। ਤੇ ਦੂਸਰਾ ਇਹ ਹੈ ਕਿ ਇਸ ਫਾਰਮ ਚੋਂ ਇਨਸਾਨ ਕਿਸੇ ਹੋਰ ਫਾਰਮ 'ਚ ਚਲਾ ਜਾਂਦਾ ਜਾਂ ਸੂਰ ਚਲਾ ਜਾਂਦਾ ਤੇ ਫਿਰ ਉਹਨਾਂ ਨੂੰ ਅੱਗੇ ਇਨਫੈਕਟ ਹੋ ਹੋ ਉਹ ਫਾਰਮ ਇਨਫੈਕਟ ਹੋ ਸਕਦੇ ਆ, ਪਰ ਇਹ ਬਿਮਾਰੀ ਅ, ਨਾ ਫੈਲੇ ਇਸ ਕਰਕੇ ਇਹ ਸਾਰਾ ਨੋਟੀਫਿਕੇਸ਼ਨ ਇੱਥੇ ਕਰ ਦਿੱਤਾ ਗਿਆ ਹੈ।
ਆਮ ਲੋਕਾਂ ਨੂੰ
ਆਮ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਇਹਦਾ ਬਿਮਾਰੀ ਦਾ ਹੜ੍ਹ ਨਾਲ ਕੋਈ ਸੰਬੰਧ ਨਹੀਂ ਹੈ। ਇਹ ਬਿਮਾਰੀ ਬਿਨਾਂ ਹੜ੍ਹਾਂ ਤੋਂ ਵੀ ਸਾਡੇ ਇੱਧਰ ਉੱਧਰ ਫਾਰਮਾਂ ਤੇ ਇੱਕਾ ਦੁੱਕਾ ਰਿਪੋਰਟ ਹੁੰਦੀ ਹੈ। ਜਿੱਥੇ ਕਿਤੇ ਵੀ ਰਿਪੋਰਟ ਹੁੰਦੀ ਹੈ, ਉੱਥੇ ਇਹੀ ਸੇਮ ਸਾਵਧਾਨੀਆਂ ਜਿਹੜੀਆਂ ਅਪਣਾਈਆਂ ਜਾਂਦੀਆਂ ਨੇ। ਉੱਥੋਂ ਸੂਰਾਂ ਦੀ ਸੇਲ ਪਰਚੇਜ਼ ਰੋਕੀ ਜਾਂਦੀ ਹੈ ਤੇ ਸੂਰਾਂ ਨੂੰ ਉੱਥੇ ਮਾਰ ਕੇ ਦਫਨਾਇਆ ਜਾਂਦਾ ਤੇ ਅ, ਇਹ ਉਹੀ ਬਿਮਾਰੀ ਹੈ ਜਿਹੜੀ ਅ, ਬਾਕੀ ਹੁੰਦੀ ਹੈ ਤੇ ਇਹਦਾ ਕੋਈ ਘਬਰਾਉਣ ਦੀ ਲੋੜ ਨਹੀਂ ਹੈ, ਇਹ ਇਨਸਾਨਾਂ ਦੀ ਬਿਮਾਰੀ ਨਹੀਂ ਹੈ।